ਤੇ ਜੇ ਜਥੇਦਾਰਾਂ ਨੇ ਲੈਂਟਰਾਂ ਨੂੰ ਸ਼ੁਰੂਆਤ ਕਰਨ ਵਾਸਤੇ ਅੱਗੇ ਹੋਣਾ, ਤੇ ਫਿਰ ਮੋਰਚਿਆਂ ਨੂੰ ਸ਼ੁਰੂ ਕੌਣ ਕਰੂਗਾ? ਜਿਨ੍ਹਾਂ ਨੇ ਕਿਰਪਾਨਾਂ ਕੱਢ ਕੇ ਮਿਆਨਾਂ ਦੇ ਵਿੱਚੋਂ ਜੁਰਮ ਦੀ ਖਾਤਰ ਆਵਾਜ਼ ਚੱਕਣੀ ਸੀਗੀ ਵੀ ਜੁਰਮ ਨਾਲ ਲੜਨਾ ਸੀ, ਤੇ ਅੱਜ ਉਹ ਸਿਰਾਂ ਤੇ ਬੱਠਲ ਚੱਕ ਚੱਕ ਕੇ ਲੈਂਟਰਾਂ ਦੇ ਨੂੰ ਤੁਰੇ ਫਿਰਦੇ ਆ ਵੀ ਫਲਾਨੇ ਥਾਂ ਲੰਗਰ ਦਾ ਲੈਂਟਰ ਆ, ਫਲਾਨੇ ਥਾਂ ਫਲਾਨੇ ਸਥਾਨ ਦਾ ਲੈਂਟਰ ਆ। ਫਿਰ ਜੁਰਮ ਘਟਣਾ ਨਹੀਂ ਹੈਗਾ, ਵਧਣਾ ਵਾ। ਅਸੀਂ ਤਾਂ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਇਕੱਤੀ ਤਰੀਕ ਅੱਠਵੇਂ ਮਹੀਨੇ ਦੇ ਨੂੰ ਵਾਪਸ ਮੋਗੇ ਜਾ ਰਹੇ ਸੀ ਨਾ, ਤੇ ਜਦੋਂ ਭੈਣ ਜੀ ਹੁਣਾਂ ਦਾ ਮੈਸੇਜ ਆਇਆ ਸੀ, ਜਿਨ੍ਹਾਂ ਨੇ ਬਿਆਨ ਸਾਡੇ ਉਲਟ ਦਿੱਤੇ ਆ, ਉਦੋਂ ਸਿਰਫ ਇੰਨੀ ਕੁ ਗੱਲ ਹੋਈ ਸੀ ਵੀ ਦਸ ਕੁ ਮਿੰਟ ਦਾ ਕੰਮ ਆ ਵੀ ਤੁਸੀਂ ਆ ਜਾਓ। ਉਹ ਐਸੇ ਦਸ ਮਿੰਟ ਹੋਏ ਵੀ ਅੱਜ ਮੇਰੇ ਹਿਸਾਬ ਨਾਲ ਪੱਚੀਵਾਂ ਦਿਨ ਆ, ਉਹ ਦਸ ਮਿੰਟ ਹੀ ਮੁੱਕਣ 'ਚ ਨਹੀਂ ਆਉਂਦੇ, ਪਤਾ ਨਹੀਂ ਕਿੰਨੇ ਦਿਨ ਹਜੇ ਹੋਰ ਲੱਗਣੇ ਆ। ਪਰਵਾਹ ਕੋਈ ਨਹੀਂ। ਮੀਡੀਆ ਦੇ ਵਿੱਚ ਰੋਣ ਦਾ ਨਹੀਂ ਮਤਲਬ ਇਹ ਵੀ ਆਪਾਂ ਨੂੰ ਕਿਸੇ ਦਾ ਡਰ ਆ, ਫਿਰ ਆਪਾਂ ਇਹ ਨਹੀਂ ਵਿਚਰਾਂਗੇ। ਜੇ ਕਿਸੇ ਦਾ ਡਰ ਹੋਵੇ ਫਿਰ ਅਸੀਂ ਜਾਣਾ ਹੀ ਨਹੀਂ ਸੀ, ਮੱਥਾ ਕਿਹਨਾਂ ਨਾਲ ਲਾਇਆ। ਗੱਲ ਤਾਂ ਇਹ ਆ, ਅਸੀਂ ਲੜ ਰਹੇ ਆ, ਪਿੱਛੇ ਦਿਸ ਕੋਈ ਨਹੀਂ ਰਿਹਾ। ਮੌਤ ਦਾ ਡਰ ਨਹੀਂ, ਪਰ ਜੁਰਮ ਨਹੀਂ ਰੁਕਣਾ। ਤੇ ਜੁਰਮ ਤਾਂ ਤਾਂ ਰੁਕੂਗਾ ਨਾ ਜੇ ਗਾਂਹ ਹਜ਼ਾਰ ਆ ਤੇ ਸਾਡੇ ਨਾਲ ਘੱਟੋ ਘੱਟ ਦਸ ਬੰਦੇ ਹੋਣ। ਇੱਕ ਛੇ ਸੱਤ ਸਾਲ ਦੀ ਬੱਚੀ ਸ਼ਾਮ ਨੂੰ ਪੰਜ ਵੱਜ ਕੇ ਅੜਤਾਲੀ ਮਿੰਟ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਪਦੇ ਘਰ ਜਾ ਰਹੀ ਆ, ਆਪਦੇ ਪਰਿਵਾਰ ਦੇ ਨਾਲ, ਬੱਚੀਆਂ ਦੇ ਨਾਲ, ਨਾਲ ਹੀ ਬੱਚੇ ਆ, ਕੋਈ ਵੱਡਾ ਬੰਦਾ ਨਹੀਂ ਹੈ। ਉਹਦੇ ਪਿੱਛੇ ਗੁਰਦੁਆਰਾ ਸਾਹਿਬ ਤੋਂ ਹੀ ਅੰਮ੍ਰਿਤਧਾਰੀ ਬੰਦਾ ਮੁੰਡਾ, ਸਿਰ ਤੇ ਗੋਲ ਦਮਾਲਾ, ਉਹਦੇ ਪਿੱਛੇ ਲੱਗ ਜਾਂਦਾ। ਜਦੋਂ ਭੀੜੀ ਜਿਹੀ ਗਲੀ ਆਉਂਦੀ ਆ, ਸੁੰਨਸਾਨ ਜਿਹੀ ਵੇਖਦਾ ਤੇ ਉਹਦੇ ਨਾਲ ਛੇੜਛਾੜ ਕਰਦਾ। ਇਸ ਗੱਲੋਂ ਰੋਣਾ ਆਉਂਦਾ ਵੀ ਜਿਨ੍ਹਾਂ ਨੇ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ ਤੇ ਉਹਨਾਂ ਦਾ ਇਤਿਹਾਸ ਦੱਸਣ ਵਾਲੇ ਲੋਕ ਤੇ ਆਪਣੇ ਹੀ ਸਿੱਖ ਬਾਲੜੀਆਂ ਦੀਆਂ ਇੱਜ਼ਤਾਂ ਤੱਕੀ ਜਾਂਦੇ ਆ। ਉਹਨੂੰ ਬੱਚੀ ਨੂੰ ਛੇੜਿਆ ਹੋਵੇ ਕਿਸੇ ਅਦਰ ਬੰਦੇ ਨੇ, ਇਹ ਸਿੰਘ ਜਾਂਦਾ ਮਗਰੋਂ ਕਿਰਪਾਨ ਵੱਢ ਕੇ ਗੁੱਟ ਉੱਥੇ ਗਲੀ 'ਚ ਹੀ ਛੱਡ ਦਿੰਦਾ ਉਹਦਾ। ਫੇਰ ਤਾਂ ਮੰਨਦੇ ਆ ਵੀ ਸਾਡਾ ਇਤਿਹਾਸ ਜੁੜਦਾ, ਫੇਰ ਤਾਂ ਕਹੀਏ ਵੀ ਸਾਡੇ ਜਿਹੜੇ ਬਜ਼ੁਰਗ ਸੀ, ਪੁਰਖੇ ਸੀਗੇ ਭਾਈ, ਉਹਨਾਂ ਦੇ ਪੂਰਨਿਆਂ ਤੇ ਅੱਜ ਕੱਲ੍ਹ ਨੌਜਵਾਨ ਚੱਲ ਰਹੇ ਆ। ਤੇ ਪਰ ਮੈਂ ਤਾਂ ਇਤਿਹਾਸ ਹੁਣ ਤੱਕ ਜਿੰਨੀ ਕੁ ਮੇਰੀ ਉਮਰ ਆ ਮੈਂ ਫਰੋਲਿਆ, ਕਿਸੇ ਸਾਡੇ ਯੋਧੇ ਨੇ, ਕਿਸੇ ਸੂਰਮੇ ਨੇ ਜਿਹਦੇ ਇਤਿਹਾਸ ਲਿਖੇ ਗਏ, ਉਹਨੇ ਤਾਂ ਭਾਈ ਕਿਸੇ ਬੱਚੀ ਨੂੰ ਹੱਥ ਨਹੀਂ ਲਾਇਆ। ਤੇ ਪਰ ਉਹਨਾਂ ਦੇ ਆਪਾਂ ਵਾਰਸ ਕਹਾਉਣ ਵਾਲੇ ਪੰਜਾਬ 'ਚ ਵੱਸਦੇ ਸਿੱਖ ਤੇ ਤੁਰੀਆਂ ਜਾਂਦੀਆਂ ਸਿੱਖਾਂ ਦੀਆਂ ਗਰੀਬ ਲੜਕੀਆਂ ਨੂੰ ਤੱਕੀ ਜਾਈਏ ਤੇ ਇਹ ਸੋਚੀਏ ਵੀ ਕੋਈ ਆਵੇ ਨਾ ਤੇ ਇਹਨੂੰ ਚੱਕ ਚੱਕ ਕੇ ਮੈਂ ਕਿਸੇ ਸੁੰਨਸਾਨ ਜਗ੍ਹਾ 'ਚ ਲੈ ਜਾ, ਤੇ ਫਿਰ ਆਪਣੀ ਨਸਲ ਖਤਮ ਹੁੰਦੀ ਜਾ ਰਹੀ ਹੈ।
ਥੱਲੇ ਮੋਬਾਈਲ ਭਾਜੀ, ਮੋਬਾਈਲ ਥੱਲੇ। ਭਾਜੀ, ਮੋਬਾਈਲ ਥੱਲੇ।
ਇਸ ਕਰਕੇ ਰੋਣਾ ਵਾ ਵੀ ਅਸੀਂ ਜੰਮਿਆ ਕੁਛ ਤੇ ਉੱਗਿਆ ਕੁਛ।
ਥੋੜ੍ਹਾ ਜਿਹਾ ਮਾੜਾ ਭਾਈ ਇੱਧਰ ਹਾਂ।
ਠੀਕ ਆ, ਸਿੱਖਾਂ ਨੇ ਜੰਮਿਆ ਕੁਛ ਤੇ ਪਲਿਆ ਕੁਛ ਤੇ ਰਿਜ਼ਲਟ ਕੀ ਨਿਕਲ ਰਹੇ ਆ? ਆਉਣ ਵਾਲੇ ਪੰਜਾਹ ਸੌ ਸਾਲਾਂ ਨੂੰ ਜੋ ਤੁਸੀਂ ਦੱਸੋਗੇ ਝੂਠ ਹੋਊਗਾ।
ਚਰਖੜੀਆਂ ਤੇ ਚੜੇ ਸੱਚ ਆ, ਤੱਤੀਆਂ ਤਵੀਆਂ ਤੇ ਬੈਠੇ ਗੁਰੂ ਸੱਚ ਆ, ਆਰਿਆਂ ਨਾਲ ਚੀਰੇ ਗਏ ਸੱਚ ਆ, ਬੰਦ ਬੰਦ ਕੱਟਿਆ ਗਿਆ ਸੱਚ ਆ, ਖੋਪੜ ਲਾਹੇ ਗਏ ਸੱਚ ਆ। ਪਰ ਗਾਂਹ ਜਾ ਕੇ ਝੂਠ ਹੋ ਜਾਣਾ ਜੇ ਆਪਾਂ ਖੋਪੜ ਨਾ ਲੁਹਾਏ, ਆਪਾਂ ਚਰਖੜੀਆਂ ਤੇ ਨਾ ਚੜੇ, ਜੇ ਆਪਾਂ ਨੇ ਬੰਦ ਬੰਦ ਨਾ ਕੱਟਿਆ ਗਿਆ, ਜੇ ਆਪਾਂ ਸ਼ਹੀਦ ਨਾ ਹੋਏ ਤੇ ਸ਼ਹੀਦੀਆਂ ਦੀ ਗਾਂਹ ਹੋਂਦ ਖਤਮ ਹੋ ਜਾਣੀ ਆ। ਆਉਣ ਵਾਲੇ ਬੱਚਿਆਂ ਨੇ ਇੰਨਾ ਕੁ ਗਾਂਹ ਲੰਘ ਜਾਣਾ, ਉਹਨਾਂ ਨੇ ਕਹਿਣਾ ਪਰੇ ਹੋ ਜਾ ਬੁੜਾ ਝੂਠ ਬੋਲਦਾ, ਇਹਨਾਂ ਨੂੰ ਕੀ ਪਤਾ ਐ ਕੀ ਹੋ ਜਾਊਗਾ। ਢੱਡਰੀਆਂ ਵਾਲਾ ਕਹਿੰਦਾ ਹੀ ਆ ਤੱਤੀ ਤਵੀ ਤੇ ਕੌਣ ਬਹਿ ਜਾਊਗਾ। ਤੇ ਜੇ ਤੁਸੀਂ ਇਤਿਹਾਸ ਨੂੰ ਜਿਉਂਦਾ ਰੱਖਣਾ ਤੇ ਚਰਖੜੀਆਂ ਤੇ ਚੜਨਾ ਪੈਣਾ, ਇਮੋਸ਼ਨਲ ਹੋ ਕੇ ਨਹੀਂ ਚੱਲਣਾ। ਕੱਲ ਜਿਹੜੀ ਭਿੰਡਰ ਕਲਾਂ ਘਟਨਾ ਵਾਪਰੀ ਆ ਛੇ ਸਾਲ ਦੀ ਬੱਚੀ ਨਾਲ, ਦੇਖੋ ਅਸੀਂ ਕਦੇ ਮਿਲੇ ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਅਸੀਂ ਤਾਂ ਆਪਣੇ ਸਿਧਾਂਤਾਂ ਨੂੰ ਕਾਇਮ ਰੱਖਣਾ ਨਿਹੰਗਾਂ ਸਿੰਘਾਂ ਨੇ। ਉਹਦੇ ਮੁੰਡੇ ਨਾਲ ਮੇਰੀ ਗੱਲਬਾਤ ਹੋਈ, ਉਸ ਮੁੰਡੇ ਨਾਲ ਜਿਹਨੇ ਕਰਤੂਤ ਕੀਤੀ। ਮੈਂ ਕਿਹਾ ਵੀ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਬੋਲਦਾ, ਜਿਹੜੀ ਕੱਲ ਘਟਨਾ ਵਾਪਰੀ ਹੈ ਤੇ ਉਹਦਾ ਜਵਾਬ ਲੈਣਾ ਤੇ ਤੂੰ ਮਿਲ। ਕਹਿੰਦਾ ਵੀ ਮੈਂ ਯੂਪੀ ਉੱਠ ਗਿਆ। ਅਸਲੀ ਗੱਲ ਹੁਣ ਯੂਪੀ ਉੱਠ ਗਿਆ, ਇੱਥੇ ਆਪਣੀ ਭੱਜ ਨੱਠ, ਆਪਾਂ ਯੂਪੀ ਤਾਂ ਜਾ ਨਹੀਂ ਸਕਦੇ ਹਜੇ। ਉਹਨੂੰ ਮੈਂ ਇਹ ਕਿਹਾ ਵੀ ਜਾਂ ਤਾਂ ਸਾਰੀ ਉਮਰ ਹੁਣ ਯੂਪੀ ਰਹਿ ਕੇ ਪੰਜਾਬ ਨਾ ਆਈ, ਤੇ ਜੇ ਪੰਜਾਬ ਆਉਣਾ ਫਿਰ ਤਿਆਰੀ ਕਰਕੇ ਆਈ। ਤੇ ਨਾਲ ਹੀ ਆਪਾਂ ਉੱਥੋਂ ਦੇ ਸੰਬੰਧਿਤ ਥਾਣੇ ਨੂੰ ਵੀ ਸੂਚਿਤ ਕਰਤਾ ਸੀ ਵੀ ਭਾਈ ਆਹ ਕੇਸ ਆ, ਆਹ ਕੁੜੀ ਦਾ ਪਰਿਵਾਰ ਆ, ਆਹ ਮੁੰਡੇ ਦਾ ਪਰਿਵਾਰ ਆ, ਆਹ ਮੁੰਡੇ ਦਾ ਐਡਰੈਸ ਆ ਸਾਰਾ, ਤੁਸੀਂ ਉਹਨੂੰ ਅਰੈਸਟ ਕਰੋ ਤੇ ਉਹਨੂੰ ਜੇਲ੍ਹ ਭੇਜੋ। ਜੇ ਫੇਰ ਨਹੀਂ ਕਾਰਵਾਈ ਹੁੰਦੀ ਫੇਰ ਆਪਾਂ ਤਾਂ ਆਪਦੇ ਕਾਨੂੰਨ ਨੂੰ ਲਾਗੂ ਰੱਖਾਂਗੇ ਨਾ। ਫੇਰ।
ਸਤਿ ਸ੍ਰੀ ਅਕਾਲ।